ਹਾਂਜੀ, ਸਵਾਗਤ ਹੈ ਜੀ ਤੁਹਾਡਾ ਆਪਣੇ YouTube channel Wisdom Academy ਤੇ। ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਮੈਂ ਤੁਹਾਡੇ ਲਈ ਐਜੂਕੇਸ਼ਨਲ ਕੰਟੈਂਟ ਤੇ ਵੀਡੀਓ ਲੈ ਕੇ ਆਉਣਾ, ਤਾਂ ਮੈਂ ਹੁਣ ਤੁਹਾਡੇ ਲਈ ਸਟੈਟਿਕ ਜੀਕੇ ਦੀ ਸੀਰੀਜ਼ ਸ਼ੁਰੂ ਕਰੀ ਹੋਈ ਹੈ, ਜਿਸ ਦੇ ਵਿੱਚ ਮੈਂ ਭਾਰਤ ਦੀ ਭਾਰਤੀ ਇਤਿਹਾਸ ਦੇ ਵਿੱਚ ਆਉਣ ਵਾਲੇ ਮਹੱਤਵਪੂਰਨ ਪ੍ਰਸ਼ਨ ਨੇ ਜੋ ਕੰਪੀਟੀਟਿਵ ਐਗਜ਼ਾਮ ਦੇ ਵਿੱਚ ਆਉਂਦੇ ਨੇ, ਉਹਨਾਂ ਨੂੰ ਲੈ ਕੇ ਆ ਰਿਹਾ। ਤਾਂ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਸਿੰਧੂ ਘਾਟੀ ਦੀ ਸਭਿਅਤਾ ਨਾਲ ਮਹੱਤਵਪੂਰਨ ਜਿਹੜੇ ਜੁੜੇ ਪ੍ਰਸ਼ਨ ਨੇ, ਉਹਨਾਂ ਨੂੰ ਐਕਸਪਲੇਨ ਕਰਨ ਦੀ ਕੋਸ਼ਿਸ਼ ਕਰਾਂਗੇ। ਆਸਾਨੀ ਨਾਲ ਐਕਸਪਲੇਨ ਕਰਾਂਗੇ ਤਾਂ ਕਿ ਤੁਹਾਨੂੰ ਈਜ਼ੀਲੀ ਸਮਝ ਆ ਸਕਣ। ਤਾਂ ਵੀਡੀਓ ਤੇ ਲਾਸਟ ਤੱਕ ਜਰੂਰ ਬਣੇ ਰਹੋ, ਲਾਸਟ ਤੱਕ ਵੀਡੀਓ ਜਰੂਰ ਦੇਖਣਾ। ਵੀਡੀਓ ਚੰਗੀ ਲੱਗੇ ਲਾਈਕ ਕਰਨਾ, ਸ਼ੇਅਰ ਕਰਨਾ ਤੇ ਕਮੈਂਟ ਕਰਨਾ। ਵੀਡੀਓ ਸ਼ੁਰੂ ਕਰਦੇ ਹਾਂ। ਹੜੱਪਾ ਸਭਿਅਤਾ ਦੇ ਪਹਿਲੇ ਪ੍ਰਸ਼ਨ ਕੀ ਹੈ ਕਿ ਮੁੱਢਲੇ ਮਨੁੱਖ ਦੇ ਜਿਹੜੇ ਜੀਵਾਸ਼ਮ ਨੇ ਉਹ ਕਦੋਂ ਮਿਲੇ ਸੀ? ਲਗਭਗ ਦੋ ਪੁਆਇੰਟ ਛੇ ਮਿਲੀਅਨ ਸਾਲ ਪੁਰਾਣੇ ਜਿਹੜੇ ਜੀਵਾਸ਼ਮ ਉਹ ਮਿਲੇ ਸਨ। ਕਿਸ ਦੇਸ਼ ਵਿੱਚ ਇਹ ਜੀਵਾਸ਼ਮ ਮਿਲੇ ਸੀ? ਅਫਰੀਕਾ ਦੇ ਵਿੱਚ ਇਹ ਜੀਵਾਸ਼ਮ ਮਿਲੇ ਸੀ। ਤਾਂ ਇਹ ਅਰਲੀ ਮਨੁੱਖ ਦੇ ਜੀਵਾਸ਼ਮ ਨੇ ਕਿ ਪਹਿਲਾਂ ਮਨੁੱਖ ਇਦਾਂ ਦੇ ਦਿਖਾਈ ਦਿੰਦੇ ਸਨ। ਉਸ ਤੋਂ ਬਾਅਦ ਭਾਰਤ ਵਿੱਚ ਮੁੱਢਲੇ ਮਨੁੱਖ ਦੇ ਸੰਕੇਤ ਕਿੱਥੇ ਮਿਲੇ ਨੇ? ਤਾਂ ਭਾਰਤ ਵਿੱਚ ਬੋਰੀ ਮਹਾਰਾਸ਼ਟਰ ਦੇ ਵਿੱਚ ਮੁੱਢਲੇ ਮਨੁੱਖ ਦੇ ਸੰਕੇਤ ਮਿਲੇ ਨੇ। ਤਾਂ ਉਸਦੇ ਜਿਹੜੇ ਪੱਥਰ ਦੇ ਹਥਿਆਰ ਸੀ ਉਹ ਇਸ ਤਰੀਕੇ ਦੇ ਜਿਹੜੇ ਉਹ ਬੋਰੀ ਮਹਾਰਾਸ਼ਟਰ ਦੇ ਵਿੱਚੋਂ ਆਪਾਂ ਨੂੰ ਪ੍ਰਾਪਤ ਹੋਏ ਨੇ। ਪੱਥਰ ਯੁੱਗ ਕਾਲ ਨੂੰ ਕਿੰਨੇ ਭਾਗਾਂ ਵਿੱਚ ਵੰਡਿਆ ਗਿਆ ਹੈ? ਤਿੰਨਾਂ ਭਾਗਾਂ ਵਿੱਚ ਵੰਡਿਆ ਗਿਆ ਹੈ। ਤਾਂ ਭਾਰਤ ਵਿੱਚ ਪੈਲੇਓਲੀਥਿਕ ਕਾਲ ਦੇ ਪਹਿਲੇ ਸਥਾਨ ਦੀ ਖੋਜ ਕਿਸਨੇ ਕੀਤੀ ਸੀ? ਤਾਂ ਰਾਬਰਟ ਬਰੂਸ ਫੂਟੀ, ਇਹ ਤਸਵੀਰ ਵਿੱਚ ਤੁਸੀਂ ਇਹਨਾਂ ਨੂੰ ਦੇਖ ਸਕਦੇ ਹੋ, ਇਹਨਾਂ ਨੇ ਕੀਤੀ ਸੀ। ਤਾਂ ਇਹਨਾਂ ਦੀ ਪਰਸਨਲ ਡਾਇਰੀ ਹੈ, ਜਿਸ ਦੇ ਵਿੱਚ ਇਹਨਾਂ ਨੇ ਜੋ ਜੋ ਚੀਜ਼ਾਂ ਉਹਨਾਂ ਸਮੇਂ ਵਿੱਚ ਇਹਨਾਂ ਨੂੰ ਮਿਲੀਆਂ ਸੀ, ਉਹਨਾਂ ਦੀਆਂ ਤਸਵੀਰਾਂ ਇਹਨਾਂ ਨੇ ਅੰਕਿਤ ਕਰ ਦਿੱਤੀਆਂ ਸੀ। ਤਾਂ ਭਾਰਤ ਵਿੱਚ ਮੈਸੋਲਿਥਿਕ ਯੁੱਗ ਦੇ ਜਿਹੜੇ ਪੂਰਵ ਚਿੱਤਰ ਨੇ ਉਹ ਕਿੱਥੋਂ ਮਿਲੇ ਨੇ? ਭੀਮਬੇਟਕਾ, ਮੱਧ ਪ੍ਰਦੇਸ਼ ਦੇ ਵਿੱਚੋਂ। ਇਸ ਤਰੀਕੇ ਦੀ ਜਿਹੜੀ ਕਲਾਕ੍ਰਿਤੀ ਹੈ ਗੁਫਾਵਾਂ ਦੇ ਵਿੱਚ ਜਿਹੜੇ ਕੀਤੀ ਹੋਈ ਉਹ ਮਿਲੀ ਸੀ। ਹਾਂਜੀ, ਹੁਣ ਆਪਾਂ ਹੜੱਪਾ ਸਭਿਅਤਾ ਦੇ ਵਿੱਚ ਦੇ ਮਹੱਤਵਪੂਰਨ ਪ੍ਰਸ਼ਨਾਂ ਦੀ ਗੱਲ ਕਰਾਂਗੇ। ਹੜੱਪਾ ਸਭਿਅਤਾ ਦਾ ਜਿਹੜਾ ਸੰਬੰਧ ਉਹ ਕਿਸ ਯੁੱਗ ਨਾਲ ਹੈ? ਉਹ ਕਾਂਸੀ ਯੁੱਗ ਨਾਲ ਹੈ। ਜਾਂ ਹੜੱਪਾ ਸਭਿਅਤਾ ਨੂੰ ਕਿਸ ਧਾਤ ਦੀ ਜਿਹੜੀ ਜਾਣਕਾਰੀ ਸੀ ਉਹ ਕਾਂਸੇ ਦੀ ਜਾਣਕਾਰੀ ਸੀ। ਹੁਣ ਆਪਾਂ ਗੱਲ ਕਰਦੇ ਹਾਂ ਮਹੱਤਵਪੂਰਨ ਸਥਾਨ ਅਤੇ ਖੋਜ ਬਾਰੇ। ਸਥਾਨ ਦਾ ਨਾਮ ਹੈ ਵੀ ਹੜੱਪਾ, ਹਾਹਾ ਹੜੱਪਾ। ਤੇ ਕਿਸ ਨਦੀ ਦੇ ਉੱਤੇ ਸਥਿਤ ਸੀ ਇਹ? ਰਾਵੀ ਤੇ। ਤਾਂ ਇੱਥੇ ਤੁਸੀਂ ਦੇਖ ਸਕਦੇ ਹੋ ਭਾਰਤੀ ਨਕਸ਼ੇ ਦੇ ਵਿੱਚ ਹੜੱਪਾ। ਵਰਤਮਾਨ ਖੇਤਰ ਅੱਜ ਕੱਲ ਇਹ ਜ਼ਿਲ੍ਹਾ ਸਾਹੀਵਾਲ ਪੱਛਮੀ ਪੱਛਮੀ ਪੰਜਾਬ ਪਾਕਿਸਤਾਨ ਦੇ ਵਿੱਚ ਹੈ। ਖੋਜਕਰਤਾ ਕੌਣ ਸੀ? ਰਾਏ ਬਹਾਦਰ ਦਇਆਰਾਮ ਸਾਹਨੀ ਜੀ, ਮਾਰਟੀਮਰ ਵੀਲਰ ਅਤੇ ਸਵਰੂਪ ਵਤਸਾ, ਅਤੇ ਖੋਜ ਹੋਈ ਸੀ ਉੱਨੀ ਸੌ ਇੱਕੀ ਦੇ ਵਿੱਚ। ਇਹ ਮਹੱਤਵਪੂਰਨ ਪ੍ਰਸ਼ਨ ਨੇ। ਇਸ ਤੋਂ ਬਾਅਦ ਇੱਥੋਂ ਜਿਹੜੀਆਂ ਜਿਹੜੀਆਂ ਚੀਜ਼ਾਂ ਪ੍ਰਾਪਤ ਹੋਈਆਂ ਸਨ ਉਹ ਸੀ ਅਨਾਜ ਅਨਾਜ ਘਰ, ਛੇ ਅਨਾਜ ਘਰ। ਇਹ ਤਸਵੀਰ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਰੋਹ ਦੇ ਵਿੱਚ ਅਨਾਜ ਘਰ ਬਣੇ ਨੇ ਜਿੱਥੇ ਇਹ ਅਨਾਜ ਨੂੰ ਸਟੋਰ ਕਰਦੇ ਸੀ। ਉਸ ਤੋਂ ਬਾਅਦ ਤਾਂਬੇ ਦੀ ਗੱਡੀ, ਮਛੁਆਰੇ ਦਾ ਚਿੱਤਰ, ਪਾਰਦਰਸ਼ੀ ਵਸਤਰ ਪਹਿਨੀ ਹੋਈ ਇੱਕ ਔਰਤ ਦੀ ਮੂਰਤੀ, ਗਰੁੜ ਚਿੱਤਰ, ਸ਼ੰਖ ਬੈਲ, ਤਾਂਬੇ ਦਾ ਬਣਿਆ ਹੋਇਆ ਦਰਪਣ। ਇਹ ਡਾਇਰੈਕਟ ਕੁਐਸਚਨ ਪੁੱਛ ਸਕਦੇ ਕਿ ਤਾਂਬੇ ਦਾ ਬਣਿਆ ਹੋਇਆ ਬਰਤਨ ਕਿੱਥੋਂ ਮਿਲਿਆ ਹੈ, ਤਾਂ ਉਹ ਹੜੱਪਾ ਸੱਭਿਅਤਾ। ਅਗਲਾ ਹੈ ਬੱਚੋ ਮੋਹਨਜੋਦੜੋ। ਇਹ ਜਿਹੜਾ ਮੋਹਨਜੋਦੜੋ ਹੈ, ਇਹ ਵਰਤਮਾਨ ਖੇਤਰ ਕੀ ਹੈ? ਇਸ ਦਾ ਜਿਹੜਾ ਵਰਤਮਾਨ ਖੇਤਰ ਜ਼ਿਲ੍ਹਾ ਲੜਕਾਣਾ, ਸਿੰਧ ਪ੍ਰਾਂਤ ਪਾਕਿਸਤਾਨ ਦੇ ਵਿੱਚ ਹੈ। ਇਸ ਦੀ ਖੋਜ ਕੀਤੀ ਸੀ ਰਾਖਲਦਾਸ ਬਨਰਜੀ ਨੇ ਤੇ ਮਾਰਟਿਨ ਵੀਲਰ ਨੇ। ਖੋਜ ਹੋਈ ਸੀ ਉੱਨੀ ਸੌ ਬਾਈ ਦੇ ਵਿੱਚ। ਤਾਂ ਪ੍ਰਮੁੱਖ ਦਰਿਆ ਕੀ ਸੀ? ਸਿੰਧ। ਤਾਂ ਤੁਸੀਂ ਇਸ ਨੂੰ ਯਾਦ ਰੱਖ ਸਕਦੇ ਹੋ, ਮੰਮੇ ਤੋਂ ਸੱਸਾ ਬਣਾ ਲਓ, ਸਿੰਧ। ਅਗਲਾ ਹੈ ਬੱਚੋ ਮਹੱਤਵਪੂਰਨ ਚੀਜ਼ਾਂ ਜਿਹੜੀਆਂ ਮੋਹਨਜੋਦੜੋ ਤੋਂ ਪ੍ਰਾਪਤ ਹੋਈਆਂ। ਸਭ ਤੋਂ ਪਹਿਲਾਂ ਵਿਸ਼ਾਲ ਇਸ਼ਨਾਨ ਘਰ, ਇਹ ਤੁਸੀਂ ਦੇਖ ਸਕਦੇ ਹੋ। ਇਸ ਦੇ ਉੱਤਰ ਅਤੇ ਦੱਖਣ ਦੇ ਵਿੱਚ ਪੌੜੀਆਂ ਨੇ, ਇਸ ਨੂੰ ਯਾਦ ਰੱਖਣਾ। ਪੁਜਾਰੀ ਦਾ ਘਰ, ਸਭਾ ਭਵਨ, ਸੋਲਾਂ ਮਕਾਨਾਂ ਵਾਲਾ ਬੈਰਕ, ਤਾਂਬੇ ਦੀ ਬਣੀ ਹੋਈ ਨਗਨ ਮਹਿਲਾ ਦੀ ਤਸਵੀਰ, ਇਹ ਤੁਸੀਂ ਤਸਵੀਰ ਵਿੱਚ ਦੇਖ ਸਕਦੇ ਹੋ। ਦਾੜੀ ਵਾਲੇ ਪੁਜਾਰੀ ਦੀ ਮੂਰਤੀ ਅਤੇ ਯੂਨੀਕੋਰਨ, ਇੱਕ ਸਿੰਗ ਵਾਲਾ ਜਿਹੜਾ ਘੋੜਾ ਕਹਿ ਸਕਦੇ ਹੋ ਜਾਂ ਇੱਕ ਸਿੰਗ ਵਾਲਾ ਜਿਹੜਾ ਪਸ਼ੂ ਹੈ, ਉਸ ਦੀ ਜਿਹੜੀ ਮੋਹਰ ਹੈ ਉਹ ਮਿਲੀ ਹੈ। ਅਗਲਾ ਹੈ ਲੋਥਲ। ਤਾਂ ਲੋਥਲ ਵਰਤਮਾਨ ਅਹਿਮਦਾਬਾਦ ਗੁਜਰਾਤ ਦੇ ਵਿੱਚ ਸਥਿਤ ਹੈ। ਇਸ ਦਾ ਖੋਜਕਰਤਾ ਕੌਣ ਸਨ? ਰੰਗਨਾਥ ਰਾਵ ਜੀ। ਖੋਜ ਹੋਈ ਪਹਿਲਾਂ ਉੱਨੀ ਸੌ ਪਚਵੰਜਾ ਦੇ ਵਿੱਚ ਅਤੇ ਉਸ ਤੋਂ ਬਾਅਦ ਉੱਨੀ ਸੌ ਬਾਹਠ ਦੇ ਵਿੱਚ। ਤਾਂ ਨਦੀ ਕਿਹੜੀ ਹੈ? ਭੋਗਵਾ ਨਦੀ। ਪ੍ਰਾਪਤ ਹੋਈਆਂ ਵਸਤੂਆਂ ਕਿਹੜੀਆਂ ਨੇ? ਪੁਰਾਣੀ ਬੰਦਰਗਾਹ, ਹਾਥੀ ਦੇ ਦੰਦ, ਹਾਥੀ ਦੰਦ ਬਹੁਤ ਮਹੱਤਵਪੂਰਨ ਹੈ, ਸੋਨੇ ਦੇ ਗਹਿਣੇ, ਕੰਪਾਸ ਅਤੇ ਪਤੀ ਪਤਨੀ ਦੀ ਕਬਰ ਬਹੁਤ ਮਹੱਤਵਪੂਰਨ ਹੈ, ਕਿਉਂਕਿ ਇਹਨਾਂ ਜਿਹੜਾ ਬਰੀਅਲ ਸਿਸਟਮ ਸੀ ਉਹਦੇ ਵਿੱਚ ਇਹਨਾਂ ਨੇ ਪਤੀ ਅਤੇ ਪਤਨੀ ਦੀ ਜਿਹੜੀ ਕਬਰ ਆ ਉਹ ਇਕੱਠੀ ਬਣਾਈ ਹੋਈ ਸੀ। ਇਹ ਇੱਕ ਸਮੁੰਦਰ ਨਾਲ ਲੱਗਦੀ ਬੰਦਰਗਾਹ ਇਲਾਕਾ ਸੀ, ਤਸਵੀਰ ਵਿੱਚ ਦੇਖ ਸਕਦੇ ਹੋ, ਜਿੱਥੇ ਇਹ ਦੂਜੇ ਦੇਸ਼ਾਂ ਦੇ ਨਾਲ ਵਪਾਰ ਕਰਦੇ ਸੀ। ਇਸ ਤੋਂ ਬਾਅਦ ਮਹੱਤਵਪੂਰਨ ਸਥਾਨ ਹੈ ਚਨੋਦੜੋ। ਇਹ ਵਰਤਮਾਨ ਸਿੰਧ ਪਾਕਿਸਤਾਨ ਦੇ ਵਿੱਚ ਹੈ। ਤਾਂ ਇਸ ਦੀ ਜਿਹੜੀ ਖੋਜ ਕੀਤੀ ਸੀ ਅਰਨਸਟ ਮੈਕ ਨੇ ਅਤੇ ਐਨ ਮਜ਼ੂਮਦਾਰ ਜੀ ਨੇ। ਖੋਜ ਹੋਈ ਸੀ ਉੱਨੀ ਸੌ ਪੈਂਤੀ ਦੇ ਵਿੱਚ। ਪ੍ਰਮੁੱਖ ਨਦੀ ਸਿੰਧ ਹੈ। ਤਾਂ ਇੱਥੇ ਮਹੱਤਵਪੂਰਨ ਵਸਤੂਆਂ ਕਿਹੜੀਆਂ ਪ੍ਰਾਪਤ ਹੋਈਆਂ? ਮਣਕੇ ਬਣਾਉਣ ਵਾਲਾ ਕਾਰਖਾਨਾ, ਲਿਪਸਟਿਕ ਅਤੇ ਕੰਘਾ। ਇਹ ਤਸਵੀਰ ਵਿੱਚ ਤੁਸੀਂ ਉਸ ਸਮੇਂ ਚਨੋਦੜੋ ਦੀਆਂ ਜਿਹੜੀਆਂ ਤਸਵੀਰਾਂ ਉਹ ਦੇਖ ਸਕਦੇ ਹੋ। ਅਗਲਾ ਸਥਾਨ ਹੈ ਕਾਲੀਬੰਗਾ। ਬਹੁਤ ਮਹੱਤਵਪੂਰਨ ਸਥਾਨ ਹੈ। ਜਿਵੇਂ ਇਹਦਾ ਨਾਮ ਹੈ ਬੰਗਾ, ਤਾਂ ਇੱਥੋਂ ਬੰਗਾ ਮਿਲੀਆਂ ਨੇ, ਚੂੜੀਆਂ ਮਿਲੀਆਂ ਨੇ, ਗੋਲ ਸ਼ੇਪ ਦੀਆਂ ਚੂੜੀਆਂ ਨੇ, ਹੱਥੀਂ ਬਣੀਆਂ ਹੋਈਆਂ ਚੂੜੀਆਂ ਨੇ, ਮਿੱਟੀ ਦੀਆਂ ਬਣੀਆਂ ਚੂੜੀਆਂ ਨੇ। ਵਰਤਮਾਨ ਖੇਤਰ ਹਨੂਮਾਨਗੜ੍ਹ ਰਾਜਸਥਾਨ ਹੈ। ਖੋਜਕਰਤਾ ਸੀ ਅਮਲਾਨੰਦ ਕੋਸ਼, ਬ੍ਰਜਵਾਸੀ ਲਾਲ, ਬੀਬੀ ਲਾਲ, ਜਿਵੇਂ ਚੂੜੀਆਂ ਦੇ ਨਾਮ ਹੁੰਦੇ ਨੇ ਲਾਲ ਲਾਲ, ਇਹਨਾਂ ਤੋਂ ਤੁਸੀਂ ਯਾਦ ਰੱਖ ਸਕਦੇ ਹੋ। ਬੀਕੇ ਥਾਪਰ। ਖੋਜ ਹੋਈ ਸੀ ਉੱਨੀ ਸੌ ਤਰਵੰਜਾ ਦੇ ਵਿੱਚ ਪਹਿਲਾਂ ਤੇ ਉਸ ਤੋਂ ਬਾਅਦ ਉੱਨੀ ਸੌ ਸੱਠ ਦੇ ਵਿੱਚ। ਪ੍ਰਮੁੱਖ ਨਦੀ ਹੈ ਘੱਗਰ। ਪ੍ਰਾਪਤ ਹੋਈਆਂ ਵਸਤੂਆਂ ਕਿਹੜੇ ਨੇ? ਵਾਹਿਆ ਹੋਇਆ ਖੇਤ, ਹਵਨ ਕੁੰਡ, ਇੱਟਾਂ, ਚੂੜੀਆਂ ਅਤੇ ਲੱਕੜ ਦੀ ਪਾਈਪ। ਇਸ ਨੂੰ ਮੈਂ ਖੁਦ ਜਾ ਕੇ ਦੇਖਿਆ ਹੈ।
ਅਗਲਾ ਸਥਾਨ ਹੈ ਰਾਖੀਗੜ੍ਹੀ, ਵਰਤਮਾਨ ਹਿਸਾਰ ਹੈ ਅਤੇ ਇਸ ਦੀ ਜਿਹੜੀ ਖੋਜ ਕਰਤਾ ਸੀ ਸੂਰਜ ਭਾਨ ਜੀ ਸਨ ਤੇ ਇਸ ਦੀ ਪ੍ਰਮੁੱਖ ਨਦੀ ਹੈ ਘੱਗਰ, ਰਾਖੀਗੜ੍ਹੀ ਘੱਗਰ। ਉਸ ਤੋਂ ਬਾਅਦ ਕੋਟ ਡੀਜੀ ਸਿੰਧ ਪਾਕਿਸਤਾਨ ਵਿੱਚ ਹੈ। ਥੂਰੇ ਅਤੇ ਫਜ਼ਲ ਅਹਿਮਦ ਖਾਨ ਇਹਨਾਂ ਨੇ ਖੋਜ ਕਰੀ ਸੀ ਉੱਨੀ ਸੌ ਪਚਵੰਜਾ ਤੇ ਉੱਨੀ ਸੌ ਸਤਵੰਜਾ ਦੇ ਵਿੱਚ। ਇੱਥੋਂ ਪ੍ਰਾਪਤ ਹੋਏ ਸੀ। ਪ੍ਰਮੁੱਖ ਨਦੀ ਸਿੰਧ ਹੈ ਇਸ ਦੀ। ਇੱਥੋਂ ਪ੍ਰਾਪਤ ਹੋਈਆਂ ਵਸਤੂਆਂ ਸੀ ਮਣਕੇ, ਦੇਵੀ ਮਾਤਾ ਦੀ ਮੂਰਤੀ ਅਤੇ ਅੰਗੂਠੀਆਂ। ਇਸ ਤੋਂ ਬਾਅਦ ਬਣਾਵਲੀ ਮਹੱਤਵਪੂਰਨ ਸਥਾਨ ਹੈ, ਇਹ ਹਿਸਾਰ ਦੇ ਵਿੱਚ ਹੈ। ਰਵਿੰਦਰ ਸਿੰਘ ਵਿਸ਼ਟ ਨੇ ਇਸ ਦੀ ਖੋਜ ਕਰੀ ਸੀ ਉੱਨੀ ਸੌ ਤਿਹੱਤਰ ਈਸਵੀ ਵਿੱਚ। ਪ੍ਰਮੁੱਖ ਨਦੀ ਰੰਗੋਈ ਹੈ ਅਤੇ ਇੱਥੋਂ ਮਿੱਟੀ ਦਾ ਹਲ ਮਿਲਿਆ ਹੈ। ਬਹੁਤ ਮਹੱਤਵਪੂਰਨ ਹੈ ਕਿ ਮਿੱਟੀ ਦਾ ਹਲ ਕਿੱਥੋਂ ਮਿਲਿਆ ਹੈ? ਬਣਾਵਲੀ ਦੇ ਵਿੱਚ। ਅਗਲਾ ਸਥਾਨ ਹੈ ਰੋਪੜ, ਪੰਜਾਬ ਦੇ ਵਿੱਚ, ਰੂਪਨਗਰ ਪੰਜਾਬ। ਯਸ਼ਦੱਤ ਸ਼ਰਮਾ ਨੇ ਇਸ ਦੀ ਖੋਜ ਕੀਤੀ। ਖੋਜ ਹੋਈ ਸੀ ਉੱਨੀ ਸੌ ਪਚਵੰਜਾ ਦੇ ਵਿੱਚ। ਪ੍ਰਮੁੱਖ ਨਦੀ ਹੈ ਸਤਲੁਜ। ਇੰਪੋਰਟੈਂਟ ਪ੍ਰਸ਼ਨ ਹੈ, ਪੁੱਛ ਸਕਦੇ ਆ ਕਿ ਸਤਲੁਜ ਦੇ ਦਰਿਆ ਸਤਲੁਜ ਦੇ ਕਿਨਾਰੇ ਤੇ ਹੜੱਪਾ ਸੱਭਿਅਤਾ ਦਾ ਪ੍ਰਮੁੱਖ ਸਥਾਨ ਕਿਹੜਾ ਹੈ? ਤਾਂ ਉਹ ਰੋਪੜ ਹੈ। ਇੱਥੋਂ ਤਾਂਬੇ ਦੀ ਕੁਹਾੜੀ ਮਿਲੀ ਹੈ ਆਪਾਂ ਨੂੰ, ਯਾਦ ਰੱਖਣ ਵਾਲੀ ਗੱਲ, ਅਤੇ ਇਨਸਾਨ ਦੇ ਨਾਲ ਕੁੱਤੇ ਦੇ ਦਫਨਾਏ ਜਾਣ ਦੇ ਜਿਹੜੇ ਸਬੂਤ ਉਹ ਵੀ ਪ੍ਰਾਪਤ ਹੋਏ ਨੇ। ਇਸ ਤੋਂ ਬਾਅਦ ਸੁਰਕੋਟੜਾ ਵਰਤਮਾਨ ਖੇਤਰ ਹੈ ਰਣ ਰਣ ਗੁਜਰਾਤ। ਖੋਜ ਕਰਤਾ ਹੈ ਜਸਪ੍ਰੀਤ ਜਗਪਤੀ ਜੋਸ਼ੀ ਜੀ ਉੱਨੀ ਸੌ ਚੌਂਹਠ ਦੇ ਵਿੱਚ। ਇੱਥੋਂ ਇਸ ਦੀ ਪ੍ਰਮੁੱਖ ਨਦੀ ਹੈ ਸਰਸਵਤੀ ਅਤੇ ਇੱਥੋਂ ਜਿਹੜੀਆਂ ਮਹੱਤਵਪੂਰਨ ਚੀਜ਼ਾਂ ਮਿਲੀਆਂ ਨੇ, ਘੋੜੇ ਦੀਆਂ ਹੱਡੀਆਂ ਬਹੁਤ ਮਹੱਤਵਪੂਰਨ ਹੈ, ਕਿਉਂਕਿ ਇਹ ਪ੍ਰਸ਼ਨ ਅਕਸਰ ਹੀ ਆਉਂਦਾ ਹੈ ਕਿ ਹੜੱਪਾ ਦੇ ਲੋਕਾਂ ਨੂੰ ਕਿਸ ਜਾਨਵਰ ਬਾਰੇ ਪਤਾ ਨਹੀਂ ਸੀ। ਇੱਕ ਤਾਂ ਸ਼ੇਰ ਤੇ ਦੂਸਰਾ ਆਪਾਂ ਕਹਿ ਸਕਦੇ ਹਾਂ ਘੋੜਾ। ਪਰ ਘੋੜੇ ਦੀਆਂ ਹੱਡੀਆਂ ਸੁਰਕੋਟੜਾ ਤੋਂ ਮਿਲੀਆਂ ਅਤੇ ਜੋ ਪਸ਼ੂਪਤੀ ਦੀ ਸੀਲ ਮਿਲੀ ਹੈ ਉਸ ਤੇ ਜਿਹੜਾ ਸ਼ੇਰ ਦੀ ਤਸਵੀਰ ਮਿਲੀ ਹੈ, ਜਿੱਥੋਂ ਅੰਦਾਜ਼ਾ ਲਗਾਇਆ ਜਾ ਸਕਦਾ ਹੈ ਕਿ ਉਹਨਾਂ ਨੂੰ ਸ਼ੇਰ ਬਾਰੇ ਵੀ ਪਤਾ ਸੀ। ਪਰ ਇਹ ਸਵਾਲ ਕੰਟਰੋਵਰਸ਼ੀਅਲ ਹੈ, ਤਾਂ ਇਸ ਕਰਕੇ ਇਸ ਦੀ ਬਹੁਤੀ ਤਵੱਜੋ ਨਹੀਂ ਦਿੱਤੀ ਜਾਂਦੀ। ਤੱਕੜੀ ਦਾ ਪੱਲਾ, ਇਹ ਵੀ ਆਪਾਂ ਨੂੰ ਸੁਰਕੋਟੜਾ ਤੋਂ ਪ੍ਰਾਪਤ ਹੋਇਆ ਹੈ, ਜਿੱਥੋਂ ਪਤਾ ਲੱਗਦਾ ਹੈ ਕਿ ਨਾਪ ਤੋਲ ਬਾਰੇ ਵੀ ਇਹਨਾਂ ਨੂੰ ਜਾਣਕਾਰੀ ਸੀ ਅਤੇ ਨਾਪ ਤੋਲ ਦੇ ਲਈ ਇਹ ਦੋ, ਚਾਰ, ਛੇ ਇਸ ਤਰੀਕੇ ਦੀਆਂ ਇਕਾਈਆਂ ਦੀ ਜਿਹੜੀ ਵਰਤੋਂ ਕਰਦੇ ਸੀ। ਹਾਂਜੀ, ਹੁਣ ਆਪਾਂ ਸ਼ੁਰੂ ਕਰਾਂਗੇ ਅ ਮਹੱਤਵਪੂਰਨ ਖੋਜਾਂ ਅਤੇ ਉਹਨਾਂ ਦੇ ਜਿਹੜੇ ਖੋਜੀ ਨੇ ਉਹਨਾਂ ਦੀਆਂ ਤਸਵੀਰਾਂ। ਹੜੱਪਾ ਦੀ ਖੋਜ ਕਿਸ ਨੇ ਕੀਤੀ ਹੈ? ਤਾਂ ਹੜੱਪਾ ਦੀ ਖੋਜ ਦਇਆਰਾਮ ਸਾਹਨੀ ਨੇ ਕੀਤੀ ਹੈ। ਤਸਵੀਰ ਵਿੱਚ ਤੁਸੀਂ ਦਇਆਰਾਮ ਸਾਹਨੀ ਜੀ ਨੂੰ ਦੇਖ ਸਕਦੇ ਹੋ। ਇਹ ਹੜੱਪਾ ਦੀਆਂ ਕੁਝ ਤਸਵੀਰਾਂ ਨੇ। ਇੱਥੇ ਤੁਸੀਂ ਦੇਖ ਸਕਦੇ ਹੋ ਕਿ ਸਿਟਾਡਲ ਬਣਿਆ ਹੋਇਆ ਹੈ। ਸਿਟਾਡਲ ਸੀ ਕਿਲਾਬੰਦੀ। ਤਾਂ ਕਿਲਾਬੰਦੀ ਇੱਥੋਂ ਹੀ ਅੰਦਾਜ਼ਾ ਲਗਾਇਆ ਜਾ ਸਕਦਾ ਹੈ ਕਿ ਇੱਥੇ ਜੋ ਕਿਲ੍ਹੇਬੰਦੀ ਵਿੱਚ ਸ਼ਾਸਕ ਵਰਗ ਰਹਿੰਦਾ ਸੀ ਅਤੇ ਆਮ ਘਰਾਂ ਦੇ ਵਿੱਚ ਆਮ ਆਮ ਇਨਸਾਨ ਜੋ ਵਰਕਿੰਗ ਕਲਾਸ ਸੀ ਉਹ ਰਹਿੰਦੇ ਸਨ। ਹੜੱਪਾ ਦੀ ਖੋਜ ਕੀਤੀ ਕਦੋਂ ਹੋਈ? ਉੱਨੀ ਸੌ ਇੱਕੀ ਦੇ ਵਿੱਚ। ਤਸਵੀਰ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇਹਨਾਂ ਦੇ ਜਿਹੜੇ ਖੋਜੀ ਨੇ ਉਹ ਖੜੇ ਹੋਏ ਨੇ, ਦਇਆਰਾਮ ਸਾਹਨੀ ਜੀ। ਹੜੱਪਾ ਕਿਸ ਨਦੀ ਦੇ ਕਿਨਾਰੇ ਤੇ ਹੈ? ਰਾਵੀ ਨਦੀ ਦੇ ਕਿਨਾਰੇ ਤੇ ਹੈ। ਇਸ ਦੇ ਵਿੱਚ ਨਕਸ਼ੇ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਆਹ ਰਾਵੀ ਦਰਿਆ ਜਾ ਰਿਹਾ ਹੈ।
ਤੇ ਹੜੱਪਾ ਜਿਹੜੀ ਸਿਵਲਾਈਜੇਸ਼ਨ ਹੈ, ਉਹ ਰਾਵੀ ਦਰਿਆ ਦੇ ਕਿਨਾਰੇ ਤੇ ਹੈ। ਹੜੱਪਾ ਸੱਭਿਅਤਾ ਨੂੰ ਸਿੰਧੂ ਘਾਟੀ ਦੀ ਸੱਭਿਅਤਾ ਦਾ ਨਾਂ ਕਿਸ ਨੇ ਦਿੱਤਾ ਸੀ? ਜੌਨ ਮਾਰਸ਼ਲ ਜੀ ਨੇ ਦਿੱਤਾ ਸੀ। ਜੌਨ ਮਾਰਸ਼ਲ ਦੀ ਤਸਵੀਰ ਤੁਸੀਂ ਦੇਖ ਸਕਦੇ ਹੋ। ਆਰ ਸੈਂਤੀ ਕਿੱਥੋਂ ਮਿਲਿਆ? ਇਹ ਹੜੱਪਾ ਤੋਂ ਮਿਲਿਆ ਹੈ। ਆਰ ਸੈਂਤੀ ਕੀ ਹੈ? ਇਹ ਬੱਚੋ ਆਪਾਂ ਕਹਿ ਸਕਦੇ ਹਾਂ ਕਿ ਇਹਨਾਂ ਦਾ ਜਿਹੜਾ ਸ਼ਮਸ਼ਾਨ ਘਾਟ ਸੀ, ਜਿੱਥੇ ਲਗਭਗ ਦੋ ਸੌ ਤੋਂ ਵੱਧ ਜਿਹੜੀਆਂ ਡੈੱਡ ਬੋਡੀਜ਼ ਮਿਲੀਆਂ ਸੀ, ਅਵਸ਼ੇਸ਼ ਮਿਲੇ ਸੀ। ਤਾਂ ਇੱਥੋਂ ਇਹ ਮੰਨਿਆ ਜਾਂਦਾ ਕਿ ਇਹ ਜਿਹੜੇ ਅਵਸ਼ੇਸ਼ ਸੀ, ਉਹ ਇੱਕੋ ਪਰਿਵਾਰ ਨਾਲ ਸੰਬੰਧਿਤ ਸੀ। ਜਿਵੇਂ ਉਹਨਾਂ ਦਾ ਕੋਈ ਜੀ ਐਕਸਪਾਇਰ ਹੁੰਦਾ ਸੀ ਤਾਂ ਉਹਨਾਂ ਨੂੰ ਉਸੇ ਕਬਰ ਦੇ ਵਿੱਚ ਦਫਨਾਇਆ ਜਾਂਦਾ ਸੀ। ਹੜੱਪਨ ਲੋਕਾਂ ਨੂੰ ਕਿਸ ਰੁੱਖ ਦੀ ਪੂਜਾ ਕਰਦੇ ਸੀ? ਉਹ ਪਿੱਪਲ ਦੀ ਪੂਜਾ ਕਰਦੇ ਸੀ। ਇਸ ਦਾ ਜਿਹੜਾ ਸਬੂਤ ਹੈ, ਉਹ ਆਪਾਂ ਨੂੰ ਉਹਨਾਂ ਦੀਆਂ ਪ੍ਰਾਪਤ ਹੋਈਆਂ ਮੋਹਰਾਂ ਤੋਂ ਮਿਲਦਾ ਹੈ। ਜਿਵੇਂ ਆਹ ਸਿਲਕੜੀ ਦੀ ਮੋਹਰ ਹੈ, ਸਟੀਟਾਈਟ ਕਹਿ ਸਕਦੇ ਹਾਂ, ਇਸ ਦੇ ਉੱਤੇ ਪਿੱਪਲ ਦਾ ਜਿਹੜਾ ਦਰਖਤ ਬਣਿਆ ਹੋਇਆ ਹੈ। ਇਸ ਮੋਹਰ ਦੇ ਵਿੱਚ ਤੁਸੀਂ ਪਿੱਪਲ ਦੇ ਜਿਹੜੇ ਪੱਤੇ ਆ, ਉਸ ਨੂੰ ਦੇਖ ਸਕਦੇ ਹੋ। ਅਗਲਾ ਹੈ, ਹੜੱਪਾ ਸਾਨੂੰ ਕਿੰਨੇ ਅਨਾਜ ਸਟੋਰ ਮਿਲੇ ਆ? ਛੇ ਅਨਾਜ ਸਟੋਰ ਮਿਲੇ ਨੇ। ਮੋਹਨਜੋਦੜੋ ਦਾ ਕੀ ਅਰਥ ਹੈ? ਮੋਹਨਜੋਦੜੋ ਦਾ ਅਰਥ ਹੈ ਮੌਤ ਦਾ ਪਹਾੜ। ਇਹ ਤਸਵੀਰ ਦੇ ਵਿੱਚ ਤੁਸੀਂ ਮੋਹਨਜੋਦੜੋ ਨੂੰ ਦੇਖ ਸਕਦੇ ਹੋ। ਇੱਥੇ ਵੀ ਆ ਜਿਹੜਾ ਕਿਲਾਬੰਦੀ ਕੀਤੀ ਹੋਈ ਹੈ ਤੇ ਇੱਥੋਂ ਦਾ ਜਿਹੜਾ ਇਹ ਦਾੜੀ ਵਾਲੇ ਬਾਬੇ ਦੀ ਤਸਵੀਰ ਆਪਾਂ ਨੂੰ ਪ੍ਰਾਪਤ ਹੋਈ ਹੈ। ਇਸ ਨੂੰ ਅੱਜ ਕੱਲ ਜੋ ਪਾਕਿਸਤਾਨ ਦੇ ਵਿੱਚ ਮੋਹਨਜੋਦੜੋ ਦੀ ਜਿਹੜੀ ਜਗ੍ਹਾ ਹੈ, ਉਸ ਨੂੰ ਪ੍ਰੀਜ਼ਰਵ ਕਰਕੇ ਰੱਖਿਆ ਹੋਇਆ ਹੈ, ਤਾਂ ਉਸ ਦੀ ਮੇਨ ਗੇਟ ਐਂਟਰੀ ਤੇ ਇਸ ਤਸਵੀਰ ਨੂੰ ਲਗਾਇਆ ਗਿਆ ਹੈ। ਮੋਹਨਜੋਦੜੋ ਦੀ ਖੋਜ ਕਿਹਨਾਂ ਨੇ ਕੀਤੀ ਸੀ? ਆਰ ਡੀ ਬਨਰਜੀ ਨੇ ਕੀਤੀ ਸੀ ਉੱਨੀ ਸੌ ਬਾਈ ਤੇਈ ਦੇ ਵਿੱਚ। ਤੁਸੀਂ ਦੇਖ ਸਕਦੇ ਹੋ ਕਿ ਇਸ ਤਰੀਕੇ ਦਾ ਜਿਹੜਾ ਪਹਾੜ ਨੂੰ ਸਟਰਕਚਰ ਦਿਸਦਾ ਸੀ। ਉਸ ਤੋਂ ਬਾਅਦ ਜਦੋਂ ਇਹਨਾਂ ਨੇ ਇਸ ਨੂੰ ਖੋਜਿਆ ਤਾਂ ਇਹ ਤੁਸੀਂ ਆਰ ਡੀ ਬਨਰਜੀ ਜੀ ਨੂੰ ਖੜੇ ਦੇਖ ਸਕਦੇ ਹੋ ਮੋਹਨਜੋਦੜੋ ਸ਼ਹਿਰ ਦੇ ਵਿੱਚ। ਅਗਲਾ ਹੈ, ਮੋਹਨਜੋਦੜੋ ਕਿਸ ਨਦੀ ਦੇ ਕਿਨਾਰੇ ਸਥਿਤ ਹੈ? ਤਾਂ ਇਹ ਇੰਦਸ ਨਦੀ ਜਾਂ ਸਿੰਧ ਨਦੀ ਦੇ ਕਿਨਾਰੇ ਸਥਿਤ ਹੈ। ਇਸ ਨੂੰ ਯਾਦ ਰੱਖਣਾ ਬਹੁਤ ਸੌਖਾ ਹੈ। ਮੋਹਨਜੋਦੜੋ ਨੂੰ ਸੱਸਾ ਬਣਾ ਲਓ, ਸੱਸਾ ਸਿੰਧ, ਇੱਥੋਂ ਇਹ ਕਲੀਅਰ ਹੋ ਜਾਂਦਾ ਹੈ। ਕਾਲੀਬੰਗਾ ਕਿਸ ਰਾਜ ਵਿੱਚ ਸਥਿਤ ਹੈ? ਕਾਲੀਬੰਗਾ ਰਾਜਸਥਾਨ ਦੇ ਵਿੱਚ ਸਥਿਤ ਹੈ। ਇਸ ਤਸਵੀਰ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇਸ ਦੇ ਵਿੱਚ ਜੋ ਉੱਥੇ ਕਬਰ ਮਿਲੀ ਹੈ, ਉਸ ਦੇ ਵਿੱਚ ਉਸ ਦੇ ਨਾਲ ਬਰਤਨ ਵੀ ਦਫਨਾਏ ਗਏ ਮਿਲੇ ਹਨ ਅਤੇ ਪੂਜਾ ਪਾਠ ਕਰਨ ਦੇ ਲਈ, ਧਾਰਮਿਕ ਕਰਮਕਾਂਡ ਕਰਨ ਲਈ ਅਗਨੀ ਕੁੰਡ ਵੀ ਜਿਹੜਾ ਪ੍ਰਾਪਤ ਹੋਇਆ ਹੈ। ਅਗਲਾ ਹੈ, ਸਾਨੂੰ ਪਸ਼ੂਪਤੀ ਦੀ ਸੀਲ ਕਿੱਥੋਂ ਮਿਲੀ ਹੈ? ਤਾਂ ਪਿਆਰੇ ਬੱਚੋ, ਜਿਹੜੀ ਪਸ਼ੂਪਤੀ ਦੀ ਸੀਲ ਹੈ, ਉਹ ਮੋਹਨਜੋਦਾੜੋ ਤੋਂ ਮਿਲੀ ਹੈ। ਪਸ਼ੂਪਤੀ ਦੀ ਸੀਲ ਦੇ ਵੀ ਮਹੱਤਵਪੂਰਨ ਪ੍ਰਸ਼ਨ ਆਪਣੇ ਸਾਹਮਣੇ ਆਉਂਦੇ ਨੇ। ਆ ਪਸ਼ੂਪਤੀ ਦੀ ਸੀਲ ਤੁਸੀਂ ਦੇਖ ਸਕਦੇ ਹੋ ਕਿ ਇਸ ਦੇ ਜਿਹੜੇ ਸਿੰਗ ਨੇ, ਉਹ ਤਿੰਨ ਨੇ। ਇਸ ਦੇ ਆਲੇ ਦੁਆਲੇ ਜਾਨਵਰ ਨੇ, ਜਿਵੇਂ ਇਹ ਆਪਣੀ ਆਪਣਾ ਮੱਝ ਹੋ ਗਈ ਹੈ, ਗੇਂਦਾ ਹੋ ਗਿਆ, ਗੇਂਡਾ, ਆ ਸ਼ੇਰ ਆ ਗਿਆ, ਹਾਥੀ ਆ ਗਿਆ ਅਤੇ ਇਸ ਦੇ ਪੈਰਾਂ ਦੇ ਵਿੱਚ ਹਿਰਨ ਨੇ। ਤਾਂ ਇਹ ਕਿੱਥੋਂ ਮਿਲੀ ਆਪਾਂ ਨੂੰ? ਮੋਹਨਜੋਦਾੜੋ ਦੇ ਵਿੱਚੋਂ ਮਿਲੀ ਹੈ। ਬਹੁਤ ਮਹੱਤਵਪੂਰਨ ਇਸ ਤੇ ਪ੍ਰਸ਼ਨ ਆਉਂਦਾ ਹੀ ਆਉਂਦਾ। ਲੋਥਲ ਕਿਸ ਰਾਜ ਦਾ ਹਿੱਸਾ ਹੈ? ਲੋਥਲ ਗੁਜਰਾਤ ਦਾ ਹਿੱਸਾ ਹੈ। ਨਕਸ਼ੇ 'ਚ ਤੁਸੀਂ ਦੇਖ ਸਕਦੇ ਹੋ।
ਲੋਥਲ ਡੌਕਯਾਰਡ ਸਿਟੀ ਸੀ। ਇੱਥੇ ਜਿਹੜੀਆਂ ਕਿਸ਼ਤੀਆਂ ਇਸ ਪਾਣੀ ਭਰਿਆ ਜਾਂਦਾ ਸੀ, ਇੱਥੋਂ ਪਾਣੀ ਦੇ ਵਿੱਚ ਜਿਹੜੀਆਂ ਕਿਸ਼ਤੀਆਂ ਇੱਥੋਂ ਸਮਾਨ ਲੋਡ ਕਰਕੇ ਸਮੁੰਦਰੀ ਮਾਰਗਾਂ ਦੇ ਲਈ ਚਲੀਆਂ ਜਾਂਦੀਆਂ ਸੀ। ਧੌਲਾਵੀਰਾ ਕਿਸ ਨਦੀ ਤੇ ਸਥਿਤ ਹੈ? ਲੂਨੀ ਤੇ ਸਥਿਤ ਹੈ। ਇਹ ਵੀ ਡੌਕਯਾਰਡ ਸਿਟੀ ਸੀ। ਇਸ ਨੂੰ ਵੀ ਅੰਤਰਰਾਸ਼ਟਰੀ ਵਪਾਰ ਕਰਨ ਲਈ ਵਰਤਿਆ ਜਾਂਦਾ ਸੀ। ਸਾਨੂੰ ਕਿਸ ਜਗ੍ਹਾ ਤੋਂ ਨੱਚਦੀ ਕੁੜੀ ਦੀ ਜਿਹੜੀ ਮੂਰਤੀ ਉਹ ਮਿਲੀ ਹੈ? ਉਹ ਮੋਹਨਜੋਦਾੜੋ ਚ ਮਿਲੀ ਹੈ। ਦਾੜੀ ਵਾਲਾ ਬਜ਼ੁਰਗ ਜਾਂ ਪ੍ਰੀਸਟ ਕਹਿ ਸਕਦੇ ਹੋ ਤੁਸੀਂ, ਪ੍ਰੀਸਟਲੀ ਕਿੰਗ, ਇਹ ਵੀ ਮੋਹਨਜੋਦਾੜੋ ਤੋਂ ਪ੍ਰਾਪਤ ਹੋਇਆ ਹੈ। ਪਸ਼ੂਪਤੀ ਦੀ ਮੋਹਰ ਵੀ ਆਪਾਂ ਨੂੰ ਮੋਹਨਜੋਦਾੜੋ ਤੋਂ ਪ੍ਰਾਪਤ ਹੋਈ ਹੈ। ਜਿਹੜੀ ਕਿਲਾਬੰਦੀ ਕੀਤੀ ਜਾਂਦੀ ਸੀ, ਉਸ ਨੂੰ ਕੀ ਕਿਹਾ ਜਾਂਦਾ ਸੀ? ਤਾਂ ਤਸਵੀਰ ਦੇ ਵਿੱਚ ਤੁਸੀਂ ਇਹ ਕਿਲਾ ਬਣਿਆ ਹੋਇਆ ਦੇਖ ਸਕਦੇ ਹੋ। ਇਸ ਨੂੰ ਕੀ ਕਹਿੰਦੇ ਸੀ? ਸਿਟਾਡਲ ਜਾਂ ਉੱਪਰਲਾ ਹਿੱਸਾ। ਉਸ ਤੋਂ ਬਾਅਦ ਕਿਹੜਾ ਚਿੰਨ੍ਹ ਜ਼ਿਆਦਾਤਰ ਹੜੱਪਾ ਸਭਿਅਤਾ ਲਿਪੀ ਵਿੱਚ ਕਾਫੀ ਮਿਲਿਆ ਹੈ? ਤਾਂ ਉਹ ਆਪਾਂ ਨੂੰ ਮੱਛੀ ਦਾ ਚਿੰਨ੍ਹ ਮਿਲਿਆ ਹੈ। ਤੁਸੀਂ ਦੇਖ ਸਕਦੇ ਹੋ, ਇਹ ਮੱਛੀ ਵਾਲਾ ਚਿੰਨ੍ਹ ਹੈ ਜਿਹੜਾ ਇਹਨਾਂ ਦੀ ਭਾਸ਼ਾ ਦੇ ਵਿੱਚ ਬਹੁਤ ਮਹੱਤਵਪੂਰਨ ਸੀ। ਇਸ ਦੀ ਕੋਈ ਇਕਾਈ ਹੈ, ਪਰ ਇਸ ਦੀ ਭਾਸ਼ਾ ਨੂੰ ਹਾਲੇ ਤੱਕ ਜਿਹੜਾ ਉਹ ਪੜ੍ਹਿਆ ਨਹੀਂ ਗਿਆ। ਪਿਕਟੋਗ੍ਰਾਫਿਕਲ ਭਾਸ਼ਾ ਹੈ। ਸਿੰਧੂ ਘਾਟੀ ਦੇ ਲੋਕਾਂ ਨੂੰ ਕਿਹੜੇ ਜਾਨਵਰਾਂ ਦਾ ਪਤਾ ਨਹੀਂ ਸੀ? ਤਾਂ ਹਾਰਸ ਅਤੇ ਲਾਇਨ। ਕੰਟਰੋਵਰਸ਼ੀਅਲ ਕੁਐਸਚਨ ਹੈ। ਕਿੱਥੋਂ ਸਾਨੂੰ ਮਹਾਨ ਇਸ਼ਨਾਨ ਘਰ ਮਿਲਿਆ ਹੈ? ਮੋਹਨਜੋਦਾੜੋ ਵਿੱਚੋਂ ਇਸ਼ਨਾਨ ਘਰ ਮਿਲਿਆ ਹੈ। ਇਹ ਤਸਵੀਰ ਵਿੱਚ ਤੁਸੀਂ ਇਸ਼ਨਾਨ ਘਰ ਦੇਖ ਸਕਦੇ ਹੋ। ਘਰ ਕਿੱਦਾਂ ਦੇ ਬਣੇ ਹੋਏ ਸੀ? ਪੱਕੀਆਂ ਇੱਟਾਂ ਦੇ ਬਣੇ ਸੀ। ਲੋਕ ਕਿਹੜੇ ਹਲ ਦੀ ਵਰਤੋਂ ਕਰਦੇ ਸੀ? ਲੱਕੜ ਦੇ ਹਲ ਦੀ ਵਰਤੋਂ ਕਰਦੇ ਸੀ। ਸਾਨੂੰ ਹਲ ਵਾਹੇ ਹੋਏ ਖੇਤ ਦਾ ਸਬੂਤ ਕਿੱਥੋਂ ਮਿਲਦਾ ਹੈ? ਕਾਲੀਬੰਗਾ ਦੇ ਵਿੱਚ ਮਿਲਦਾ ਹੈ। ਕਾਲੀਬੰਗਾ ਦੇ ਵਿੱਚ ਇਸ ਸਥਾਨ ਦੇ ਉੱਤੇ ਤੁਸੀਂ ਹਲ ਦੀਆਂ ਜਿਹੜੀਆਂ ਲਾਈਨਾਂ ਨੇ, ਉਸ ਨੂੰ ਆਸਾਨੀ ਨਾਲ ਦੇਖ ਸਕਦੇ ਹੋ। ਸਾਨੂੰ ਘੋੜੇ ਦੀਆਂ ਹੱਡੀਆਂ ਕਿਸ ਜਗ੍ਹਾ ਤੋਂ ਮਿਲੀਆਂ? ਸੁਰਕੋਟੜਾ ਤੋਂ ਮਿਲੀਆਂ। ਇਹ ਤਸਵੀਰ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇਸ ਤਰੀਕੇ ਨਾਲ ਆਪਾਂ ਨੂੰ ਘੋੜੇ ਦੇ ਜਿਹੜੇ ਪੈਰ ਆ ਉਹ ਮਿਲੇ ਸੀ। ਬਹੁਤ ਮਹੱਤਵਪੂਰਨ ਪ੍ਰਸ਼ਨ ਹੈ ਕਿ ਸਭ ਤੋਂ ਪਹਿਲਾਂ ਜਿਹੜੇ ਘੋੜੇ ਦੇ ਸਬੂਤ ਕਿੱਥੋਂ ਮਿਲੇ ਨੇ? ਸੁਰਕੋਟੜਾ ਤੋਂ ਪ੍ਰਾਪਤ ਹੋਏ ਨੇ। ਇਸ ਨਕਸ਼ੇ ਦੇ ਵਿੱਚ ਤੁਸੀਂ ਸੁਰਕੋਟੜਾ ਦੀ ਲੋਕੇਸ਼ਨ ਲੱਭ ਸਕਦੇ ਹੋ। ਹਾਂਜੀ, ਸਿੰਧੂ ਘਾਟੀ ਦੇ ਲੋਕਾਂ ਦਾ ਜਿਹੜਾ ਪੁਰਖ ਦੇਵਤਾ ਕੌਣ ਸੀ? ਉਹ ਪਸ਼ੂਪਤੀ ਸੀ। ਤਸਵੀਰ ਵਿੱਚ ਤੁਸੀਂ ਦੇਖ ਸਕਦੇ ਹੋ। ਇਸ ਦੇ ਜਿਹੜੇ ਮਹੱਤਵਪੂਰਨ ਪ੍ਰਸ਼ਨ ਨੇ ਉਹ ਮੈਂ ਲੈ ਕੇ ਆਇਆ। ਪਸ਼ੂਪਤੀ ਦੀ ਸੀਲ ਉੱਪਰ ਕਿਹੜੇ-ਕਿਹੜੇ ਜਾਨਵਰ ਹੈ? ਤਾਂ ਪਸ਼ੂਪਤੀ ਦੀ ਸੀਲ ਉੱਪਰ ਸੱਜੇ ਪਾਸੇ ਸ਼ੇਰ ਅਤੇ ਹਾਥੀ ਹਨ, ਦੇਖ ਸਕਦੇ ਹੋ ਤਸਵੀਰ ਦੇ ਵਿੱਚ। ਯਾਦ ਰੱਖਣਾ, ਸੱਜੇ ਪਾਸੇ। ਖੱਬੇ ਪਾਸੇ ਵੱਲ ਗੈਂਡਾ ਅਤੇ ਮੱਝ ਅਤੇ ਪੈਰਾਂ ਦੇ ਵਿੱਚ ਹਿਰਨ ਆ, ਦੋ ਹਿਰਨ ਨੇ। ਅਕਸਰ ਇਹ ਕੁਐਸਚਨ ਪੁੱਛਿਆ ਜਾਂਦਾ। ਸਿੱਧੂ ਲੋਕਾਂ ਦੀ ਔਰਤ ਦੇਵੀ ਕਿਹੜੀ ਸੀ? ਮਾਤਾ ਦੇਵੀ। ਇਹ ਤਸਵੀਰ ਵਿੱਚ ਉਸ ਦੀ ਤੁਸੀਂ ਮੂਰਤੀ ਜੋ ਪ੍ਰਾਪਤ ਹੋਈ ਉਸ ਨੂੰ ਦੇਖ ਸਕਦੇ ਹੋ। ਕਿਸ ਸਾਈਟ ਤੋਂ ਸਾਨੂੰ ਦੋਹਰੀ ਦਫਨਾਉਣ ਦੀ ਪ੍ਰਥਾ ਮਿਲੀ ਹੈ? ਲੋਥਲ ਦੇ ਵਿੱਚ ਪਤੀ ਅਤੇ ਪਤਨੀ ਦੀ ਜਿਹੜੀ ਕਬਰ ਆ ਉਹ ਮਿਲੀ ਹੈ। ਸਾਨੂੰ ਬੁਣੇ ਹੋਏ ਕੱਪੜੇ ਦਾ ਸਬੂਤ ਕਿੱਥੋਂ ਮਿਲਿਆ ਹੈ? ਮੋਹਨਜੋਦਾੜੋ ਤੋਂ ਮਿਲਿਆ ਹੈ।
ਸਿੰਧੂ ਘਾਟੀ ਦੀ ਸੱਭਿਅਤਾ ਦੌਰਾਨ ਮੁਰਦਿਆਂ ਨੂੰ ਕਿਵੇਂ ਅੰਤਿਮ ਸੰਸਕਾਰ ਕੀਤਾ ਜਾਂਦਾ ਸੀ? ਤਾਂ ਤਿੰਨ ਤਰੀਕੇ ਵਰਤਦੇ ਸੀ। ਸਭ ਤੋਂ ਪਹਿਲਾਂ ਸੰਸਕਾਰ ਕਰ ਦਿੰਦੇ ਸੀ, ਜਿਸ ਵਿੱਚ ਲਾਸ਼ ਨੂੰ ਉਹ ਪੂਰੀ ਤਰ੍ਹਾਂ ਜਲਾ ਦਿੰਦੇ ਸੀ। ਉਸ ਤੋਂ ਬਾਅਦ ਪੂਰਨ ਸਮਾਧੀ, ਜਾਂ ਉਸ ਨੂੰ ਪੂਰਨ ਤੌਰ ਤੇ ਨੱਪ ਦਿੱਤਾ ਜਾਂਦਾ ਸੀ। ਉਸ ਤੋਂ ਬਾਅਦ ਅੱਧੀ ਸਮਾਧੀ। ਅੱਧੀ ਸਮਾਧੀ ਦੇ ਵਿੱਚ ਉਹ ਕੀ ਕਰਦੇ ਸੀ ਕਿ ਲਾਸ਼ ਨੂੰ ਇੱਕ ਜਗ੍ਹਾ ਤੇ ਰੱਖਿਆ ਹੁੰਦਾ ਸੀ, ਜਦੋਂ ਉਹਦੇ ਵਿੱਚ ਜਿਹੜਾ ਪੰਛੀ ਹੈ ਉਹ ਉਸ ਦਾ ਮਾਂਸ ਨੋਚ ਲੈਂਦੇ ਸੀ। ਉਸ ਤੋਂ ਬਾਅਦ ਜੋ ਹੱਡੀਆਂ ਬਚ ਜਾਂਦੀਆਂ ਸੀ, ਉਹਨਾਂ ਨੂੰ ਦਫਨਾ ਦਿੱਤਾ ਜਾਂਦਾ ਸੀ। ਮੁਰਦੇ ਨੂੰ ਦਫਨਾਉਣ ਲਈ ਕਿਸ ਦਿਸ਼ਾ ਵਿੱਚ ਦਫਨਾਇਆ ਜਾਂਦਾ ਸੀ? ਜ਼ਿਆਦਾਤਰ ਜਿੰਨੀਆਂ ਵੀ ਆਪਾਂ ਨੂੰ ਬਰੀਅਲ ਸਾਈਟਸ ਮਿਲੀਆਂ ਨੇ, ਕਬਰਿਸਤਾਨ ਮਿਲੇ ਨੇ, ਤਾਂ ਉਸ ਦਾ ਜਿਹੜਾ ਸਿਰ ਉੱਤਰ ਵੱਲ ਹੁੰਦਾ ਸੀ ਤੇ ਪੈਰ ਦੱਖਣ ਵੱਲ ਹੁੰਦਾ ਸੀ। ਮਾਲਕ ਨਾਲ ਕੁੱਤੇ ਨੂੰ ਦਫਨਾਉਣ ਦਾ ਜਿਹੜਾ ਸਬੂਤ ਕਿਸ ਜਗ੍ਹਾ ਤੋਂ ਮਿਲਿਆ ਹੈ? ਉਹ ਆਪਣਾ ਰੋਪੜ, ਪੰਜਾਬ ਤੋਂ ਮਿਲਿਆ ਹੈ। ਸਿੰਧੂ ਘਾਟੀ ਦੀ ਸੱਭਿਅਤਾ ਦੇ ਕਿਸ ਸ਼ਹਿਰ ਨੂੰ ਮੈਨਚੈਸਟਰ ਆਫ ਇੰਡੀਆ ਕਿਹਾ ਜਾਂਦਾ ਹੈ? ਲੋਥਲ ਨੂੰ, ਕਿਉਂਕਿ ਮੈਨਚੈਸਟਰ ਇੱਥੋਂ ਵਪਾਰ, ਜਿਹੜਾ ਭਾਰਤ ਦਾ ਵਪਾਰ ਆ, ਦੂਜੇ ਦੇਸ਼ਾਂ ਦੇ ਨਾਲ ਚੱਲਦਾ ਸੀ, ਇਸ ਕਰਕੇ ਇਸ ਨੂੰ ਮੈਨਚੈਸਟਰ ਆਫ ਇੰਡੀਆ ਕਿਹਾ ਜਾਂਦਾ ਹੈ। ਕਪਾਹ ਦੀ ਖੇਤੀ ਸਭ ਤੋਂ ਪਹਿਲਾਂ ਕਿੱਥੇ ਹੁੰਦੀ ਸੀ? ਤਾਂ ਸਿੰਧੂ ਘਾਟੀ ਦੀ ਸੱਭਿਅਤਾ ਵਿੱਚ ਇਸ ਦੇ ਸਬੂਤ ਮਿਲੇ ਨੇ, ਜਦੋਂ ਯੂਨਾਨ ਦੇ ਵਿੱਚ ਖੋਜਾਂ ਹੋਈਆਂ, ਕਿਉਂਕਿ ਯੂਨਾਨ ਦੀਆਂ ਜਿਹੜੀਆਂ ਮੋਹਰਾਂ ਸੀ ਉਹ ਭਾਰਤ ਵਿੱਚ ਮਿਲੀਆਂ ਸੀ ਤੇ ਭਾਰਤ ਦੀ ਜਿਹੜੀਆਂ ਮੋਹਰਾਂ ਸੀ ਉਹ ਯੂਨਾਨ 'ਚ ਮਿਲੀਆਂ ਸੀ। ਤਾਂ ਉੱਥੋਂ ਆਪਾਂ ਨੂੰ ਕਪਾਹ ਦੇ ਸਬੂਤ ਮਿਲਦੇ ਨੇ ਤੇ ਕਪਾਹ ਨੂੰ ਜਿਹੜੇ ਯੂਨਾਨੀ ਲੋਕ ਨੇ ਉਹ ਸਿੰਧਣ ਬੋਲਦੇ ਸੀ। ਇੱਥੋਂ ਇੱਕ ਗੱਲ ਕਲੀਅਰ ਹੁੰਦੀ ਹੈ ਕਿ ਸਿੰਧੂ ਘਾਟੀ ਦੇ ਲੋਕਾਂ ਦੁਆਰਾ ਕਪਾਹ ਦੀ ਖੇਤੀ ਕੀਤੀ ਜਾਂਦੀ ਸੀ। ਤਾਂ ਇਸ ਤਸਵੀਰ ਵਿੱਚ ਤੁਸੀਂ ਬੁਣੇ ਹੋਏ ਕੱਪੜੇ ਨੂੰ ਦੇਖ ਸਕਦੇ ਹੋ, ਕਿਸ ਤਰੀਕੇ ਨਾਲ ਜਿਹੜਾ ਬੁਣਾ ਹੋਇਆ ਕੱਪੜਾ ਸੀ ਉਹ ਰਹਿ ਗਿਆ ਕਿਤੇ, ਤੇ ਉਸ ਦੇ ਉੱਤੇ ਜਿਵੇਂ ਸਮੇਂ ਦੇ ਨਾਲ ਮਿੱਟੀ ਜੰਮਦੀ ਗਈ ਤਾਂ ਉਸ ਦੇ ਜਿਹੜੇ ਅਵਸ਼ੇਸ਼ ਉਹ ਬਚ ਗਏ। ਤਾਂ ਇਸ ਤਰੀਕੇ ਨਾਲ ਇੱਥੋਂ ਅੰਦਾਜ਼ਾ ਲਗਾਇਆ ਜਾ ਸਕਦਾ ਹੈ ਕਿ ਉਹਨਾਂ ਨੂੰ ਕੱਪੜਾ ਬੁਣਨ ਦੀ ਵੀ ਜਿਹੜੀ ਉਹ ਜਾਣਕਾਰੀ ਸੀ। ਹਾਂਜੀ, ਕਿਸ ਸ਼ਹਿਰ ਨੂੰ ਲੈਂਕਸ਼ਾਇਰ ਆਫ ਇੰਡੀਆ ਕਿਹਾ ਜਾਂਦਾ ਹੈ? ਚੰਨੂਦੜੋ ਨੂੰ ਲੈਂਕਸ਼ਾਇਰ ਕਿਹਾ ਜਾਂਦਾ ਹੈ, ਨਕਸ਼ੇ ਵਿੱਚ ਵੇਖ ਸਕਦੇ ਹੋ। ਕਿਸ ਸ਼ਹਿਰ ਵਿੱਚ ਸੀਟਾਡਲ ਮੌਜੂਦ ਨਹੀਂ ਸੀ? ਮਤਲਬ ਕਿ ਸ਼ਹਿਰ ਦੇ ਵਿੱਚ ਜਿਹੜਾ ਵਪਾਰੀ ਵਰਗ ਹੈ ਜਾਂ ਕਹਿ ਸਕਦੇ ਹੋ ਅਪਰ ਵਰਗ ਹੈ, ਉਹ ਅਲੱਗ ਨਹੀਂ ਰਹਿੰਦਾ ਸੀ। ਉਹ ਸਿਟਾਡਲ ਕਿੱਥੇ ਨਹੀਂ ਸੀ ਜਾਂ ਕਿਲ੍ਹਾ ਕਿੱਥੇ ਨਹੀਂ ਸੀ? ਚੰਨੂਦੜੋ ਦੇ ਵਿੱਚ ਕਿਲ੍ਹਾ ਨਹੀਂ ਸੀ। ਕਿਸ ਜਗ੍ਹਾ ਤੋਂ ਸਾਨੂੰ ਬੰਦਰਗਾਹ ਦੇ ਸਬੂਤ ਮਿਲਦੇ ਨੇ? ਚੰਨੂਦੜੋ ਤੋਂ ਅਤੇ ਲੋਥਲ ਦੋਵਾਂ ਤੋਂ। ਦਸ ਅੱਖਰਾਂ ਵਾਲਾ ਸਾਈਨ ਬੋਰਡ ਕਿਸ ਜਗ੍ਹਾ ਤੋਂ ਪ੍ਰਾਪਤ ਹੋਇਆ ਹੈ? ਤਾਂ ਦਸ ਅੱਖਰਾਂ ਦਾ ਜਿਹੜਾ ਸਾਈਨ ਬੋਰਡ ਹੈ ਧੌਲਾਵੀਰਾ ਤੋਂ ਪ੍ਰਾਪਤ ਹੋਇਆ ਹੈ, ਇਹਨੂੰ ਹਾਲੇ ਤੱਕ ਪੜਿਆ ਨਹੀਂ ਗਿਆ। ਹੜੱਪਾ ਸੱਭਿਅਤਾ ਦੀ ਜੇ ਲਿਪੀ ਦੀ ਗੱਲ ਕਰਦੇ ਹਾਂ ਤਾਂ ਇਹਨਾਂ ਦੀ ਲਿਪੀ ਕਿਸ ਪ੍ਰਕਾਰ ਦੀ ਸੀ? ਇਹ ਪਿਕਟੋਗ੍ਰਾਫਿਕਲ ਸੀ। ਤਸਵੀਰ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕਿਸੇ ਵੀ ਸੰਕੇਤ ਦੇਣ ਲਈ ਜੋ ਚਿੰਨ੍ਹ ਉਹਨਾਂ ਦੀ ਵਰਤੋਂ ਕੀਤੀ ਗਈ ਹੈ, ਤਾਂ ਹੀ ਅੱਜ ਤੱਕ ਇਹ ਪੜ੍ਹੀ ਪੜ੍ਹਿਆ ਨਹੀਂ ਗਿਆ ਕਿ ਚਿੰਨ੍ਹਾਂ ਦੀ ਕੀ ਵੈਲਿਊ ਹੈ। ਤਾਂ ਲਿਪੀ ਕਿਸ ਪ੍ਰਕਾਰ ਲਿਖੀ ਜਾਂਦੀ ਸੀ? ਇਸ ਨੂੰ ਬੂਸਟ੍ਰੋਫੇਡਨ ਤਰੀਕਾ ਬੋਲਿਆ ਜਾਂਦਾ ਹੈ, ਜਿਸ ਦੇ ਵਿੱਚ ਪਹਿਲਾਂ ਸੱਜੇ ਤੋਂ ਖੱਬੇ ਜਾਂਦੇ ਸੀ, ਫਿਰ ਖੱਬੇ ਤੋਂ ਸੱਜੇ ਜਾਂਦੇ ਸੀ। ਤਸਵੀਰ ਵਿੱਚ ਤੁਸੀਂ ਦੇਖ ਸਕਦੇ ਹੋ left right right left left right right left. ਇਸ ਤਰੀਕੇ ਨੂੰ ਬੂਸਟ੍ਰੋਫੇਡਨ ਤਰੀਕਾ ਕਹਿੰਦੇ ਨੇ। ਹਾਂਜੀ ਬੱਚਿਓ, thank you, ਅੱਜ ਲਈ ਇੰਨਾ ਹੀ ਬਹੁਤ ਹੈ। ਕੱਲ ਮੈਂ ਤੁਹਾਡੇ ਲਈ ਵੈਦਿਕ ਸਾਹਿਤ ਦਾ ਜਿਹੜਾ ਵੈਦਿਕ ਪੀਰੀਅਡ ਹੈ ਉਸ ਤੇ ਜਿਹੜੇ ਮਹੱਤਵਪੂਰਨ ਪ੍ਰਸ਼ਨ ਲੈ ਕੇ ਆਵਾਂਗਾ। ਵੀਡੀਓ ਚੰਗੀ ਲੱਗੀ ਹੋਵੇ ਤਾਂ ਆਪਣੇ ਦੋਸਤਾਂ ਮਿੱਤਰਾਂ ਨਾਲ ਜ਼ਰੂਰ ਸ਼ੇਅਰ ਕਰਿਓ। Thank you.